ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਤੁਹਾਨੂੰ ਮੈਂ ਆਪਣੇ ਸ਼੍ਰੀਨਗਰ ਦੇ ਕੰਮਕਾਰ ਬਾਰੇ ਦੱਸਣ ਲੱਗਾ। ਇੱਥੇ ਸਾਨੂੰ ਪੰਜ ਸੱਤ ਸਾਲ ਹੋ ਗਏ ਨੇ ਆਉਂਦਿਆਂ ਨੂੰ ਸ਼੍ਰੀਨਗਰ ਵਿੱਚ। ਇੱਥੇ ਸਾਡਾ ਕੰਮ ਹੈਗਾ ਪਲਾਸਟਿਕ ਦੀਆਂ ਕੁਰਸੀਆਂ ਤੇ ਲੋਹੇ ਦੇ ਮੰਜਿਆਂ ਦਾ। ਉੱਥੋਂ ਪੰਜਾਬ ਚੋਂ ਅਸੀਂ ਮਾਲ ਲੈ ਕੇ ਆਈਦਾ ਗੱਡੀ 'ਚ ਇਕੱਠਾ ਮਾਲ ਉੱਥੋਂ ਆਉਂਦਾ ਪੰਜਾਬ ਤੋਂ, ਸਾਡੇ ਸ਼ਹਿਰ ਰਾਜਪੁਰੇ ਤੋਂ, ਤੇ ਕਦੇ-ਕਦੇ ਅਸੀਂ ਮਾਲ ਇੱਥੋਂ ਜੰਮੂ ਤੋਂ ਵੀ ਲੈ ਲੈਂਦੇ ਹਾਂ। ਤੇ ਇੱਧਰ ਫਿਰ ਸਾਡੇ ਬੰਦੇ ਪਿੰਡਾਂ 'ਚ, ਸ਼ਹਿਰਾਂ 'ਚ ਸਪਲਾਈ ਕਰਦੇ ਨੇ ਮਾਲ। ਤੇ ਇੱਥੇ ਜਿੱਥੇ ਅਸੀਂ ਰਹਿੰਦੇ ਹਾਂ, ਇਹ ਏਰੀਆ ਪੈਂਦਾ ਐਚ ਐਮ ਟੀ ਦਾ, ਸ਼੍ਰੀਨਗਰ ਦੇ ਬਾਹਰਲੇ ਪਾਸੇ ਬਾਈਪਾਸ ਤੇ। ਸ਼੍ਰੀਨਗਰ ਤੋਂ ਜਿਹੜਾ ਲੇਹ ਲਦਾਖ ਨੂੰ ਰੋਡ ਜਾਂਦਾ ਹੈ, ਉਹ ਰੋਡ ਦੇ ਉੱਤੇ ਇਹ ਪਿੰਡ ਹੈਗਾ ਜਿੱਥੇ ਅਸੀਂ ਬੈਠੇ ਹਾਂ, ਕਿ ਉਹ ਪਿੰਡ ਦਾ ਨਾਮ ਹੈਗਾ ਪੰਜੀ ਨਾਰਾ। ਤੇ ਇੱਥੋਂ ਪੰਜ ਸੱਤ ਕਿਲੋਮੀਟਰ ਐਚ ਐਮ ਟੀ ਚੌਂਕ ਪੈਂਦਾ। ਉੱਥੇ ਫੈਕਟਰੀ ਸੀ ਪਹਿਲਾਂ ਘੜੀਆਂ ਦੀ, ਐਚ ਐਮ ਟੀ ਘੜੀਆਂ ਦੀ। ਤੇ ਉਹ ਚੌਂਕ ਤੋਂ ਇੱਕ ਰੋਡ ਜਾਂਦਾ ਸ਼੍ਰੀਨਗਰ ਨੂੰ, ਇੱਕ ਅੱਗੇ ਚਲਾ ਜਾਂਦਾ ਬਾਰਾਮੂਲੇ ਨੂੰ, ਅੱਗੋਂ ਗੁਲਮਰਗ ਨੂੰ। ਤੇ ਇਹ ਰੋਡ ਲੇਹ ਲਦਾਖ ਵਾਲਾ ਰੋਡ ਹੈ ਜਿੱਥੇ ਅਸੀਂ ਰਹਿੰਦੇ ਹਾਂ। ਤੇ ਇਹ ਜਿਹੜੇ ਮਾਲਕਾਂ ਕੋਲ ਅਸੀਂ ਰਹਿੰਦੇ ਹਾਂ ਇੱਥੇ, ਇਹ ਚਾਰ ਪੰਜ ਭਰਾ ਨੇ ਤੇ ਆ ਉਹਨਾਂ ਦੀ ਮੈਂ ਦੁਕਾਨ 'ਚ ਬੈਠਾ। ਇਹ ਇਹਨਾਂ ਦਾ ਦੂਜੇ ਨੰਬਰ ਤੇ ਆਪਣਾ ਨੰਬਰ ਆਉਂਦਾ ਆਪਦੇ ਭਰਾਵਾਂ ਚੋਂ, ਪੰਜਾਂ ਚੋਂ ਸਾਡੇ ਮਾਲਕਾਂ ਦਾ। ਤੇ ਇਹਨਾਂ ਦੇ ਅੱਗੇ ਦੋ ਬੇਟੇ ਨੇ, ਉਹਨਾਂ ਨਾਲ ਸਾਡਾ ਭਰਾਵਾਂ ਤਰ੍ਹਾਂ ਕਾਫੀ ਪਿਆਰ ਏ। ਤੇ ਇਹ ਦੁਕਾਨ ਇਹ ਦੁਕਾਨਾਂ ਦੇ ਪਿਛਲੇ ਪਾਸੇ ਸਾਡੇ ਕਮਰੇ ਨੇ ਤੇ ਸਾਡੇ ਕਮਰਿਆਂ ਦੇ ਨਾਲ ਉਹਨਾਂ ਦੇ ਚਾਰਾਂ ਪੰਜਾਂ ਭਰਾਵਾਂ ਦੇ ਮਕਾਨ ਹੈਗੇ ਨੇ ਤੇ ਪਿਛਲੇ ਪਾਸੇ ਪਿੰਡ ਹੈਗਾ ਪੰਜੀ ਨਾਲਾ। ਤੇ ਇਸ ਵਾਰੀ ਅਸੀਂ ਆਏ ਹਾਂ ਇੱਥੇ ਅਪ੍ਰੈਲ ਵਿੱਚ। ਅੱਗੇ ਅਸੀਂ ਆਏ ਨੇ ਆ ਮਾਰਚ ਵਿੱਚ। ਮਾਰਚ 'ਚ ਤਕਰੀਬਨ ਮੌਸਮ ਖੁੱਲ੍ਹ ਜਾਂਦਾ ਹੈ, ਬਰਸਾਤਾਂ ਬਰਸੂਤਾਂ ਹੁੰਦੀਆਂ ਨੇ। ਤੇ ਇਸ ਵਾਰੀ ਅਪ੍ਰੈਲ 'ਚ ਆਏ ਆ, ਪਰ ਅਜੇ ਵੀ ਇੱਥੇ ਕਾਫੀ ਠੰਡ ਹੈਗੀ ਹੈ, ਕਿਉਂਕਿ ਇਸ ਵਾਰ ਬਰਫ਼ ਫਰਵਰੀ ਤੇ ਮਾਰਚ ਦੇ ਮਹੀਨੇ ਵਿੱਚ ਪਈ ਹੈ। ਨਹੀਂ ਤੇ ਅੱਗੇ ਪਹਿਲਾਂ ਅਸੀਂ ਆਉਂਦੇ ਸੀ ਤੇ ਨਵੰਬਰ 'ਚ, ਦਸੰਬਰ 'ਚ ਜਾਂ ਜਨਵਰੀ 'ਚ ਬਰਫ਼ ਪੈਂਦੀ ਸੀ, ਜ਼ਿਆਦਾਤਰ ਜਨਵਰੀ ਦੇ ਮਹੀਨੇ ਪੈਂਦੀ ਸੀ। ਪਰ ਐਤਕੀ ਜਨਵਰੀ ਦੇ ਮਹੀਨੇ 'ਚ ਬਿਲਕੁਲ ਬਰਫ਼ ਨਹੀਂ ਪਈ ਤੇ ਫਰਵਰੀ ਦੇ ਮਹੀਨੇ ਤੇ ਮਾਰਚ ਦੇ ਮਹੀਨੇ 'ਚ ਬਰਫ਼ ਪੈਣ ਕਰਕੇ ਇੱਥੇ ਕਾਫੀ ਠੰਡ ਹੈ। ਆਲੇ ਦੁਆਲੇ ਪਹਾੜਾਂ ਤੇ ਬਰਫ਼ ਪੂਰੀ ਚਿੱਟੀ ਚਾਦਰ, ਜਿਵੇਂ ਕਹਿੰਦੇ ਨਾ, ਬਰਫ਼ ਦੀ ਚਿੱਟੀ ਚਾਦਰ ਵਿਛੀ ਹੋਈ ਹੈ। ਤੇ ਇਹ ਜਿਹੜਾ ਸ਼੍ਰੀਨਗਰ ਦਾ ਏਰੀਆ, ਇਹ ਬਿਲਕੁਲ ਪਲੇਨ ਏਰੀਆ ਹੈ। ਜਿਹੜਾ ਸ਼ਹਿਰ ਦਾ ਏਰੀਆ ਜਾਂ ਨੇੜੇ ਤੇੜੇ ਇਹਦੇ ਜਿਹੜੇ ਪਿੰਡ ਹੈਗੇ ਨੇ, ਇਹ ਪਲੇਨ ਏਰੀਆ, ਬਾਕੀ ਚਾਰੇ ਪਾਸੇ ਪਹਾੜ ਹੀ ਪਹਾੜ ਨਜ਼ਰ ਆਉਂਦੇ ਨੇ।
ਤੇ ਇੱਥੇ ਅਸੀਂ ਚਲੋ ਆਪਦੀ ਮਿਹਨਤ ਮਜ਼ਦੂਰੀ ਕਰ ਕਰਨ ਆਉਂਦੇ ਹਾਂ, ਕੰਮ ਕਾਰ ਕਰਨ ਆਉਂਦੇ ਹਾਂ। ਤੇ ਬਾਕੀ ਬੜਾ ਵਧੀਆ ਮੌਸਮ ਇੱਥੋਂ ਦਾ, ਬੜਾ ਵਧੀਆ, ਮਿੱਟੀ ਘੱਟਾ ਬਿਲਕੁਲ ਨਹੀਂ ਹੈਗਾ, ਪੋਲਿਊਸ਼ਨ ਬਹੁਤ ਘੱਟ ਏ ਤੇ ਦਰਖਤ ਬਹੁਤ ਨੇ ਇੱਧਰ। ਉਹਦੇ ਕਰਕੇ ਜਿਵੇਂ ਇੱਧਰ ਗਰਮੀ ਘੱਟ ਪੈਂਦੀ ਏ, ਬਰਸਾਤ ਹੁੰਦੀ ਰਹਿੰਦੀ ਏ। ਤੀਹ ਪੈਂਤੀ ਡਿਗਰੀ ਤੋਂ ਜਦੋਂ ਟੈਂਪਰੇਚਰ ਟੱਪ ਜਾਂਦਾ, ਨਾਲ ਹੀ ਇੱਥੇ ਮੌਸਮ ਖਰਾਬ ਹੋ ਜਾਂਦਾ ਤੇ ਆਪਣਾ ਬੱਦਲ ਛਾ ਜਾਂਦੇ ਨੇ, ਬਰਸਾਤ ਜਾਂ ਕਿਣਮਿਣ ਜੀ ਸ਼ੁਰੂ ਹੋ ਜਾਂਦੀ ਏ। ਗਰਮੀ ਇੱਥੇ ਪੈਂਦੀ ਏ, ਬਹੁਤ ਘੱਟ ਪੈਂਦੀ ਏ। ਉਹ ਪੈਂ- ਆਪਣਾ ਜੁਲਾਈ, ਮਈ, ਜੂਨ, ਜੁਲਾਈ, ਅਗਸਤ ਦੇ ਮਹੀਨੇ 'ਚ ਥੋੜ੍ਹੀ ਜਿਹੀ ਇਹਨਾਂ ਨੂੰ ਗਰਮੀ ਮਹਿਸੂਸ ਹੁੰਦੀ ਏ, ਕਿਉਂਕਿ ਇਹ ਠੰਡ 'ਚ ਰਹਿਣਾ ਹਿਲੇ ਨੇ ਇੱਧਰਲੇ ਜਿਹੜੇ ਲੋਕ ਨੇ ਨਾ। ਆਪਾਂ ਤੇ ਹੁਣ ਗਰਮੀ 'ਚ ਜਿਵੇਂ ਉਧਰ ਰਹਿੰਦੇ ਆ, ਅਸੀਂ ਦੂਜੀਆਂ ਸਟੇਟਾਂ 'ਚ ਪਹਿਲਾਂ ਕੰਮ ਕਰਦੇ ਰਹੇ ਆ, ਯੂਪੀ, ਐਮਪੀ, ਰਾਜਸਥਾਨ, ਤੇ ਅਸੀਂ ਤੇ ਗਰਮੀ ਬਰਦਾਸ਼ਤ ਕਰ ਲੈਂਦੇ ਆ, ਪਰ ਇਹ ਜਿਹੜੇ ਠੰਡ 'ਚ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਹੈ। ਆ ਹੁਣ ਵੀ ਮੈਂ ਗਰਮ ਸੂਟ ਪਾਇਆ ਤੇ ਆਹ ਮਾਲਕਾਂ ਦਾ ਮੁੰਡਾ ਹੋਣਾ ਆਉਣ ਵਾਲਾ, ਉਹਦੇ ਨਾਲ ਤੁਹਾਨੂੰ ਮਿਲਾਉਂਦੇ ਆ। ਸਾਡਾ ਭਰਾ ਬਣਿਆ ਹੋਇਆ ਤੇ ਉਹਨੇ ਮੈਨੂੰ ਲੱਗਦਾ ਟੀ-ਸ਼ਰਟ ਹੀ ਪਾਈ ਹੋਣੀ ਹੈ। ਤੇ ਇਹ ਆ ਪਿੱਛੇ ਏਸੀ ਲੱਗਾ, ਏਸੀ ਵੀ ਬਸ ਇਹਨਾਂ ਨੇ ਇਸੇ ਅਪ੍ਰੈਲ ਦੇ ਮਹੀਨੇ 'ਚ, ਅੱਜ ਕੱਲ੍ਹ ਵੀ ਕਦੇ ਕਦੇ ਚਲਾ ਲੈਂਦੇ ਨੇ ਏਸੀ ਤੇ ਪੱਖੇ, ਉਹ ਪੱਖਾ ਉੱਪਰ ਲੱਗਾ ਹੋਇਆ ਹੈ। ਪਰ ਅਸੀਂ ਜਿਹੜੇ ਸਾਡੇ ਕਮਰੇ ਨੇ, ਸਾਨੂੰ ਪੱਖੇ ਦੀ ਜ਼ਰੂਰਤ ਨਹੀਂ ਪੈਂਦੀ। ਜੂਨ ਜੁਲਾਈ 'ਚ ਜਾ ਕੇ ਭਾਵੇਂ ਸਾਨੂੰ ਪੱਖੇ ਦੀ ਜ਼ਰੂਰਤ ਪਵੇ, ਨਹੀਂ ਤੇ ਅਸੀਂ ਉੱਦਾਂ ਹੀ ਪੱਖੇ ਤੋਂ ਬਿਨਾਂ ਹੀ ਰਹਿੰਦੇ ਹਾਂ। ਤੇ ਪਾਣੀ ਪਹਾ- ਪਹਾੜਾਂ ਦਾ ਪਾਣੀ ਆਉਂਦਾ ਬਿਲਕੁਲ ਠੰਡਾ, ਨੈਚੁਰਲ, ਕੋਈ ਉਹਦੇ 'ਚ ਉਹ ਨਹੀਂ ਜਿਵੇਂ ਆਪਾਂ ਦੇ ਉਥੋਂ ਹੁਣ ਉੱਥੇ ਫਿਲਟਰ ਲੱਗੇ ਹੋਏ ਨੇ ਘਰ ਘਰ ਘਰ, ਤੇ ਇੱਥੇ ਕੋਈ ਫਿਲਟਰ ਦੀ ਜ਼ਰੂਰਤ ਨਹੀਂ, ਪਾਣੀ ਗਰਮ ਆਪਣਾ ਫਿਲਟਰ ਕਰਨ ਦੀ ਕੋਈ ਜ਼ਰੂਰਤ ਨਹੀਂ। ਗੀਜ਼ਰ ਸਾਡੇ ਲੱਗਾ ਹੋਇਆ ਹੈ, ਪਾਣੀ ਕਿਉਂਕਿ ਠੰਡਾ ਹੁੰਦਾ ਹੈ ਤੇ ਬਾਥਰੂਮ 'ਚ ਆਪਣਾ ਗੀਜ਼ਰ ਲੱਗਾ ਹੋਇਆ ਹੈ ਨਹਾਉਣ ਧੋਣ ਵਾਸਤੇ। ਤੇ ਹੋਰ ਬੜੀਆਂ ਗੱਲਾਂ ਬਾਤਾਂ ਨੇ, ਹੁਣ ਮੈਨੂੰ ਮੌਕੇ ਤੇ ਯਾਦ ਨਹੀਂ ਆ ਰਹੀਆਂ। ਤੇ ਇੱਧਰ ਆਪਣਾ ਸ਼ਹਿਰ ਦੇ ਵਿੱਚ ਡਲ ਝੀਲ ਹੈਗੀ ਏ, ਲਾਲ ਚੌਂਕ ਦਾ ਏਰੀਆ ਪੈਂਦਾ ਹੈ ਆਪਣਾ ਸ਼੍ਰੀਨਗਰ ਸ਼ਹਿਰ ਦੇ ਵਿੱਚ, ਤੇ ਲਾਲ ਚੌਂਕ ਦੇ ਨਾਲ ਹੈਗੀ ਏ ਡਲ ਝੀਲ, ਜਿੱਥੇ ਲੋਕ ਸਾਰੀ ਦੁਨੀਆ ਚੋਂ ਘੁੰਮਣ ਵਾਸਤੇ ਆਉਂਦੇ ਹੁੰਦੇ ਨੇ। ਤੇ ਇੱਧਰ ਇਹ ਵੀ ਆ ਗਿਆ ਸਾਡਾ, ਆ ਜਾ, ਇੱਥੇ ਦੁਕਾਨ ਤੇ ਕੰਮ ਕਰਦਾ ਮੁੰਡਾ, ਆ ਜਾ, ਹੈਲੋ ਹੈਲੋ ਕਰ ਦੇ।
एक मिनट भाई।
और फारिस कहाँ गया, फारिस?
फारिस यहाँ नहीं, फारिस पता नहीं कहाँ गया है।
अच्छा।
सुबह से गए भी नहीं।
ठीक है, और सब ठीक है ना?
हम्म। बस यार, आप सुनाओ, आप ठीक हो?
हाँ हाँ, बिल्कुल।
घर में सब बढ़िया है?
सब ठीक है, हम परसों ही आए हैं।
परसों?
हम्म।
भाभी ठीक है?
हाँ हाँ, सब ठीक है। अभी सर्दी है थोड़ी इस बार, है ना?
अभी सर्दी है, इस महीने सर्दी ही रहेगी अब।
बर्फ, हाँ, बर, बर्फ ਲੇਟ ਪੜੀ ਹੈ ਨਾ ਇਸ ਵਾਰ।
हाँ।
ਇਹ ਆ ਗਿਆ ਸਾਡਾ ਭਰਾ, ਸਾਡਾ ਦੋਸਤ ਫਾਰਿਸ। ਇਹਦਾ ਪੂਰਾ ਨਾਮ ਹੈਗਾ ਫਾਰਿਸ ਰਸ਼ੀਦ ਗਨਈ। और फारिस, क्या हाल है?
बढ़िया ਵੀਰੇ, ਵਧੀਆ ਵਧੀਆ।
घर में सब ठीक?
ਵਧੀਆ ਵੀਰੇ।
आ गए हम इस बार फिर।
ਹਾਂ, welcome ਹੈ ਵੀਰੇ ਤੁਹਾਡਾ।
हाँ।
ਔਰ ਇਹਨਾਂ ਦੇ ਨਾ ਰੋਜ਼ੇ ਚੱਲ ਰਹੇ ਨੇ, ਵਰਤ ਚੱਲ ਰਹੇ ਨੇ ਇਹਨਾਂ ਦੇ, ਤੇ ਇਹ ਫਾਰਸ ਤੁਹਾਨੂੰ ਹੁਣ ਪੂਰੀ ਡਿਟੇਲ 'ਚ ਦੱਸੇਗਾ, ਥੋੜਾ ਜਲਦੀ बताना।
ਵਧੀਆ ਵੀਰ, ਤੁਸੀਂ ਸੁਣਾਓ ਕੀ ਹਾਲ?
ये रोजे हर साल किस महीने में आते हैं?
ये चेंज होता है, हर साल दस दस दिन आगे आता है सामने से, मतलब चलता है, दस दिन पहले पहले आ जाते हैं। मतलब कि पिछले साल ये दस दिन बाद था, अब दस दिन पहले आ गया था।
अच्छा, कि, कितने होते हैं टोटल रोजे?
हमें होते हैं तीस तीस रोजे होते हैं।
ਅੱਛਾ, ਤੇ ਇਹ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਦਿਹਾੜੀ ਭੁੱਖੇ ਰਹਿੰਦੇ ਨੇ। ਸਵੇਰੇ ਇਹਨਾਂ ਨੇ
चार बजे तो हम सहरी खाते हैं, फिर सात बजे हम इफ्तियारी करते हैं।
ਸਵੇਰੇ ਰ- ਰੱਜ ਕੇ ਆਪਦਾ ਖਾਣਾ ਵਾਣਾ ਖਾ ਲੈਂਦੇ ਨੇ। ਉਸ ਤੋਂ ਬਾਅਦ ਸ਼ਾਮ को फिर कब रोजा खोलते हो, कितने बजे?
शाम को हम मगरिब के टाइम खोलते हैं रोजा, ऑलमोस्ट पौने सात बजे।
अच्छा, तकरीबन सात सात बजे के करीब।
हाँ, पाँच मिनट कम सात।
फिर ਜਦੋਂ रोजे खुलते हैं, रोड के ऊपर हम देखते हैं ना, जब आते हैं वहाँ बाजार से, तो अपना ਕੋਈ ਆਪਣਾ ਮਿੱਠੇ ਚਾਵਲ, ਕੋਈ ਆਪਣਾ ਸ਼ਬੀਲ, ਕੋਈ ਕੇਲੇ, ਕੋਈ ਕੇਲੇ ਫਰੂਟ, ਕੋਈ ਪਾਣੀ, ਕੋਈ ਜੂਸ ਲੈ ਕੇ ਰੋਡ ਤੇ ਖੜੇ ਹੁੰਦੇ ਨੇ ਵੀ ਸਵੇਰ ਦੇ ਲੋਕ ਭੁੱਖੇ ਨੇ ਤੇ ਕੁਝ ਖਾ ਪੀ ਲੈਣ।
हाँ, इफ्तियारी बांटते हैं हम इधर, पानी, कोई जूस, कोई कोई बांटते रहते हैं।
ਤੇ ਆਪਣਾ ਕੀ ਕਹਿਣ ਲੱਗਾ ਸੀ ਆਪਣਾ ਅਹ,
रोजे है ना अपने, ऐसी रोजे इफ्तियारी कहते हैं उसको हम, जो बांटते हैं सड़क पे, मतलब इफ्तियारी खोलने, मतलब रोजा खोलने के लिए हम वो बांटते हैं इधर।
अच्छा ठीक है।
हाँ
तो हमारे तो कल परसों उधर इकतीस दिसंबर थी और कल इकतीस मार्च था, तो जो दारू और ठेके जो हम हम बोलते हैं ठेके टूट जाते हैं, उसका रे, रेट प्राइस बिल्कुल कम हो जाता है ना दारू का।
हाँ हम्म हाँ हाँ
तो लोग पेटियों को पेटियां, बोतलें की बोतलें घर में लेकर रख लेते हैं। हर सा, हर साल इकतीस मार्च को उसका दाम कम हो जाता है दारू का, और फिर ए, एक अप्रैल से फिर वही सेम प्राइस हो, दूसरे नए मालिक आ जाते हैं तो सेम प्राइस हो जाता है।
हाँ,
तो ਮੈਂ ਉਹੀ ਸੋਚ ਰਿਹਾ, ਯਹਾਂ ਨਾ ਇੱਥੇ ਨਾ ਠੇਕੇ ਬੰਦ ਰਹਿੰਦੇ ਨੇ, ਜ- ਜਿਹੜੇ ਜਦੋਂ ਇਹਨਾਂ ਦੇ ਰੋਜ਼ਿਆਂ ਦੇ ਦਿਨ ਹੁੰਦੇ ਨੇ, ਇਹਨਾਂ ਦੇ ਵਰਤ ਦੇ ਦਿਨ ਹੁੰਦੇ ਨੇ, ਤੇ ਇੱਥੇ ਠੇਕੇ ਬੰਦ ਉਹਨਾਂ ਦਿਨਾਂ 'ਚ ਬੰਦ ਰ- ਹੁੰਦੇ ਨੇ ਠੇਕੇ, ਤੇ ਸਾਡੇ ਬੰਦਿਆਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਏ।
ऑलमोस्ट ठेका तो कम ही होते हैं यहाँ पे, ठेके का कोई बिजनेस उतना नहीं है।
ਹਾਂ, ਤੇ ਇਹ ਜਿਹੜੇ ਸਾਡੇ ਬੰਦੇ ਨੇ, ਤੁਹਾਨੂੰ ਪਤਾ ਆਪਣੇ ਪ- ਪੰਜਾਬੀ ਵੀ ਖਾਣ ਪੀਣ ਤੋਂ ਬਿਨਾਂ ਰਹਿ ਨਹੀਂ ਸਕਦੇ। ਇਹ ਫਿਰ ਬਲੈਕ 'ਚ ਇੱਥੋਂ ਜਿਹੜੀ ਪੰਜ ਸੌ ਵਾਲੀ, ਛੇ ਸੌ ਵਾਲੀ ਬੋਤਲ ਏ, ਬਲੈਕ 'ਚ ਬੋਤਲਾਂ ਕਈ ਲੋਕ ਫਿਰ ਆਪਣਾ ਬਲੈਕ 'ਚ ਸਪਲਾਈ ਕਰਦੇ ਨੇ। ਬਲੈਕ 'ਚ ਹਜ਼ਾਰ ਬਾਰਾਂ ਸੌ ਦੀ ਬੋਤਲ, ਪੰਜ ਛੇ ਸੌ ਵਾਲੀ ਬੋਤਲ ਹਜ਼ਾਰ ਬਾਰਾਂ ਸੌ 'ਚ ਲੈ ਕੇ ਆਉਂਦੇ ਨੇ। ਕਦੀ ਕਦੀ ਤੇ ਪੰਦਰਾਂ ਪੰਦਰਾਂ ਸੌ ਤੱਕ ਵੀ ਰੇਟ ਪਹੁੰਚ ਜਾਂਦਾ ਹੈ। ਪਰ ਫਿਰ ਵੀ ਜਿਹੜੇ ਆਪਣੇ ਤੁਹਾਨੂੰ ਪਤਾ ਖਾਣ ਪੀਣ ਵਾਲੇ ਕਿੱਥੇ ਟਲਦੇ ਨੇ, ਉਹ ਲਿਆ ਕੇ ਪੀਂਦੇ ਨੇ। ਤੇ ਇਹ ਬਿਲਕੁਲ ਨਹੀਂ ਦਾਰੂ ਪੀਂਦੇ। ਇਹ ਸ- ਸਗੋਂ ਸਾਨੂੰ ਕਦੀ ਆਖਦੇ ਨੇ ਕਦੇ ਇਹ ਅੱਛਾ ਮੀਟ ਤਿੰਨ ਟਾਈਮ ਖਾਂਦੇ ਨੇ, ਪਰ ਦ- ਹਾਂ, ਦਾ- ਦਾਰੂ ਨਹੀਂ ਪੀਂਦੇ।
मीट तो हम खाते हैं यार, दारू को हाथ नहीं लगा सकते हैं कोई।
ਇਹ ਕਹਿੰਦੇ ਦਾਰੂ ਦਾ ਕੀ ਫਾਇਦਾ, ਤੁਸੀਂ ਲੜਾਈ ਝਗੜੇ ਕਰਦੇ ਹੋ, ਇੱਥੇ ਵੀ ਰੌਲਾ ਰੱਪਾ ਤੁਸੀਂ ਪਾਉਂਦੇ ਹੋ, ਵੀ ਜੇ ਕੋਈ ਦਾਰੂ ਦਾ ਪੀਣ ਦਾ ਫਾਇਦਾ ਹੈਗਾ ਵੀ ਸਾਨੂੰ ਵੀ ਦੱਸੋ ਤੇ ਅਸੀਂ ਵੀ ਸ਼ੁਰੂ ਕਰ ਦਿੰਦੇ ਆ।
दारू से इंसान का होश नहीं रहता है बराबर।
ਹਾਂ, ਵੀ ਕਹਿੰਦੇ ਤੁਹਾਨੂੰ ਹੋਸ਼ ਨਹੀਂ ਰਹਿ- ਰਹਿੰਦੀ, ਤੁਹਾਨੂੰ ਤੁਸੀਂ ਕਮਲੇ ਹੋ ਜਾਂਦੇ। ਪਰ ਅਸੀਂ ਚਿਕਨ ਖਾਂਦੇ ਆ, ਇਹਦੇ ਨਾਲ ਅਸੀਂ ਆਪਣੀ ਸਿਹਤ ਠੀਕ ਰਹਿੰਦੀ ਹੈ ਤੇ ਬਿਲਕੁਲ ਅਸੀਂ ਕੋਈ ਕੋਈ ਵੀ ਕੋਈ ਝਗੜਾ, ਕੋਈ ਗਲਤ ਗੱਲ ਨਹੀਂ ਅ, ਅ, ਕਰਦੇ।
सही कहनी है गल अपना यार।
ਤੇ ਮੀਟ
हमारे रिलीजन में दारू का ये सीन नहीं है, दारू हमें अलाउड ही नहीं है हमारे रिलीजन में।
ਹਾਂ, ਇਹਨਾਂ ਦੇ ਮਜ਼ਹਬ ਚ ਮਨਾ ਹੈ, ਕਹਿੰਦੇ ਅਲਾਉਡ ਨਹੀਂ ਹੈਗੀ ਅ, ਆਪਣਾ ਦਾਰੂ ਪੀਣੀ ਮਨਾ ਹੈ। ਹੋਰ ਕੋਈ ਗੱਲਬਾਤ ਸੁਣਾ ਫਿਰ।
हाँ सही। ਕੀ ਗੱਲਬਾਤ और की सुनना चाहता ਵੀਰੇ?
ਤੇ ਆਪਣੇ हमारे जैसे पंजाब में आजकल पता क्या ट्रेंड चल रहा है?
ਕੀ ਚੱਲ ਰਹਾ होता है?
चाहे कोई लड़का चाहे लड़की, ਪਲੱਸ ਟੂ उसको करवाओ बाहर, उसका ਸਟੱਡੀ ਵੀਜ਼ਾ ਆਈਲੈਟਸ ਕਰਵਾਓ, ਬਾਹਰ ਭੇਜ ਦਿਓ।
हाँ। आईलेट्स कराओ, बाहर भेजो कनाडा, कनाडा में।
ਇੱਥੇ ਲੋਕ ਤਕਰੀਬਨ ਇਹਨਾਂ ਦੇ ਆਪ- ਆਪਣੇ ਕੰਮ ਕਰਦੇ ਅ, ਜ਼ਿਆਦਾ ਇਹਨਾਂ ਦੇ ਸੇਬਾਂ ਦਾ ਕੰਮ ਹੈ, ਸੇਬਾਂ ਦੇ ਬਾਗ ਨੇ ਤੇ ਤਕਰੀਬਨ ਇੱਥੇ ਸਾਰੇ ਲੋਕ ਵੀ ਆਪੋ ਆਪਣੇ ਇਹਨਾਂ ਦੇ ਬਿਜ਼ਨਸ ਇੱਥੇ ਕੰਮਕਾਰ ਸੈੱਟ ਨੇ। ਬਹੁਤ ਘੱਟ ਲੋਕ ਇੱਥੋਂ ਬਾਹਰ ਜਾਂਦੇ ਨੇ, ਪਰ ਇਹ ਹੁਣ ਮੈਨੂੰ ਲੱਗਦਾ ਟਰਾਈ ਕਰ ਰਿਹਾ ਜਾਂ ਜਾਣ ਦੀ, ਉਹਦਾ ਕੀ ਰੀਜਨ, ਕੀ ਕਰਨੇ ਇਹਨੂੰ ਪਤਾ ਹੋਵੇ। ਬਾਕੀ ਤੇ ਇਹਨੇ ਤੇ ਇਹਦੇ ਸਾਰੇ ਆਪਣੇ ਭੈਣ ਭਰਾ।
नहीं, इंजीनियरिंग की है सब, इंजीनियरिंग मैंने भी की है ना, तो ता करके मैं मैं आर I am T से पढ़ा है, मैं पंजाब से।
हाँ, कौन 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 सी ਕੰਟਰੀ में जाना है?
अभी जाएंगे, देखेंगे किस, मैं कतर जाने का सोच रहा था अभी।
ਇਹ ਉੱਥੇ ਨਾ ਆਪਣੇ ਪੰਜਾਬ 'ਚ ਪੜ੍ਹ ਕੇ ਆਇਆ ਅ, ਗੋਬਿੰਦਗੜ੍ਹ ਅ, ਕੌਣ ਸੀ ਯੂਨੀਵਰਸਿਟੀ?
गोबिंदगढ़ रिमिट में, रिमिट यूनिवर्सिटी से पढ़ के आया।
ਰਿਮਟ ਕਾਲਜ ਯੂਨੀਵਰਸਿਟੀ ਕਿੱਥੇ ਪੈਂਦੀ ਹੈ ਉਹ?
हाँ हाँ, रिमिट कॉलेज है, हाँ।
ਅ, ਸਰਹੰਦ ਕੋਲ ਗੋਬਿੰਦਗੜ੍ਹ ਰਿਮਟ ਯੂਨੀਵਰਸਿਟੀ, ਉੱਥੇ ਪੜ੍ਹ ਕੇ ਕਿੰਨੇ ਸਾਲ ਉੱਥੇ ਰਹਿ ਗਏ ਆ?
गोबिंदगढ़ च गोबिंदगढ़ च हाँ। उधर मैं चार साल रहा, चार पाँच साल रहा था उधर।
अच्छा।
हाँ।
तो कैसा लगा हमारा ਪੰਜਾਬ?
बस पंजाब बढ़िया है, ਘੈਂਟ ਜਗ੍ਹਾ ਹੈਗੀ ਵੀਰੇ।
ਹੈ ਇਹ ਪੰਜਾਬੀ ਤਕਰੀਬਨ ਸਮਝ ਲੈਂਦਾ, ਬੋਲ ਵੀ ਲੈਂਦਾ ਥੋੜੀ ਥੋੜੀ, ਤੇ ਬਾਕੀ ਹੁਣ ਸਾਨੂੰ ਪੰਜ ਸੱਤ ਸਾਲ ਹੋ ਗਏ ਨੇ ਇੱਥੇ ਆਉਂਦਿਆਂ ਨੂੰ ਤੇ ਕੁਝ ਅਸੀਂ ਇਹਨੂੰ ਸਿਖਾਤੀ ਏ ਤੇ ਸਾਡਾ ਭਰਾਵਾਂ ਦਾ ਪਿਆਰ ਹੈ ਬਿਲਕੁਲ।
ਘੈਂਟ ਜਗ੍ਹਾ ਹੈਗੀ ਵੀਰੇ।
ਹੁਣ ਆਏ ਆ ਤੇ ਇਹਨੂੰ ਸਾਡਾ ਚਾਹ ਵੇਖ ਕੇ ਨਾ ਖੁਸ਼ੀ ਚਾਅ ਚੜ੍ਹ ਜਾਂਦਾ ਇਹਨੂੰ ਸਾਨੂੰ ਸਾਡੇ ਮੰਦਰ ਵੇਖ ਕੇ, ਤੇ ਫਿਰ ਫੁੱਲ ਮਜ਼ਾ ਆ ਕੇ ਉਹਨਾਂ ਪੰਜਾਬੀ ਚ ਕਈ ਵਾਰੀ ਤਾਂ ਮਾੜੇ ਮੋਟੇ ਗਾਣਾ ਵੀ ਚਲਾ ਦਿੰਦਾ ਹੈ।
ਚੱਲਦਾ ਹੀ ਰਹਿੰਦਾ।
ਹਾਂ, ਹੋਰ?
ਵਧੀਆ।
ਠੀਕ ਠਾਕ ਸਭ?
सब ठीक है।
ਅੱਛਾ, ਉਹ ਇਹ ਸਿੱਧੂ ਮੂਸੇਵਾਲੇ ਦੇ ਮੁੰਡੇ ਖੜੇ ਸੀ ਤੇ ਗੱਲ ਕਰ ਰਹੇ, सिद्धू मूसेवाले का छोटा भाई आया, उसका जन्म हुआ है, तो खुश
हाँ, वो छोटा भाई उसका पैदा हो गया रिसेंटली, उसकी ये बर्थ हो गई।
हाँ, खुश खुशी हुई सभी को।
हमें क्यों खुशी होगी, लेकिन हाँ सही हो गया है कि उसके बाप को बेटा नहीं, बेटा नहीं था कोई, तब जाके उसको खुशी हो गई हम क्योंकि नहीं ऑलमोस्ट मतलब उसका भाई नहीं था कोई घर में उसके बाद, क्योंकि माँ बाप अकेला था, अ, मतलब जीने का मकसद मिल गया उनको आप।
ये जो उसके जो उसको चाह जो उस, जो उसको चाहने वाले हैं तो वो तो हाँ, जीने का मकसद मिल गया उसके माँ बाप को। ਇੱਥੇ ਨਾ ਹੋਰ ਕਿਸੇ ਸਿੰਗਰ ਦਾ ਨਹੀਂ ਪਤਾ ਇੱਥੇ ਬੱਚਿਆਂ ਨੂੰ ਜਾਂ ਹੋਰ ਵੀ ਨੌਜਵਾਨਾਂ ਨੂੰ, ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ, ਜਦੋਂ ਦਾ ਅਸੀਂ ਆਉਨੇ ਆ।
क्योंकि असल में पता है कि सिद्धू मूसेवाला का पता है, क्योंकि वो हाईलाइट हो गया फेसबुक पे जब उनकी डेथ होगी तब ता करके वो सब पता चला गया।
ਹਾਂ, ਉਹ ਕਹਿੰਦੇ ਡੈਥ ਹੋਣ ਤੋਂ ਬਾਅਦ ਜ਼ਿਆਦਾ ਵੀ ਉਹ ਮਕਬੂਲ ਹੋਇਆ, ਲੋਕੀ ਜ਼ਿਆਦਾ ਜਾਣਨ ਲੱਗ ਪਏ।
हाँ, थोड़ा हो गया था, ज्यादा जाने लगा।
ਹੋਰ ਵੈਸੇ ਆਪਣੇ ਜਿਹੜੇ ਜਿੰਨੇ ਵੀ ਵੱਡੇ ਸਿੰਗਰ ਹੈਗੇ ਨੇ ਇੱਥੇ ਲੋਕਾਂ ਨੂੰ ਘੱਟ ਹੀ ਪਤਾ, ਪਰ ਸਿੱਧੂ ਸਿੱਧੂ ਮੂਸੇਵਾਲਾ ਦਾ ਤੇ ਅਸੀਂ ਜਦੋਂ ਜਾਂਦੇ ਹੁੰਦੇ ਨੇ ਇੱਧਰ ਉੱਧਰ ਤੇ ਹਾਂ, ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ, सरदार जी सिद्धू मूसेवाला को जानते हो?
नहीं, ऑलमोस्ट मैं मैं खुद जब पंजाब में रहा करता था तो
सभी पूछते हैं, बच्चे भी पूछते हैं, उसका कोई गाना सुनाओ।
मैं वही कह रहा हूँ, ऑलमोस्ट जब मैं पंजाब में रहा करता था तो मैं अब बाकी सिंगर्स के भी सॉन्ग सुनता था।
सारी दुनिया में आज तक ना, आज तक कोई एक हमारा सिंगर हुआ था पुराना अमर सिंह चमकीला, या वो वर्ल्ड फेमस हुआ था, या ये सिद्धू मूसेवाला, ये उससे भी ऊपर गया।
हाँ हाँ, ये बढ़िया फेमस हुआ था ये।
कितने इसके देख लो अपना यूट्यूब पे, अपना फे, फेसबुक पे कित, कितने लोग, हाँ, सारी दुनिया वाले इसको जानते हैं, सारी दुनिया के लोग इसको जानते हैं, इसको चाहते थे।
हाँ, इसने जीरो से स्टार्ट किया था अपना, तो तब तभी। हाँ,
अभी सारे सारे लोग खुश हो रहे हैं कि उसका छोटा भाई आया है।
सही है। हाँ, सही सही।
तो
और क्या चल रहा था आज पंजाब में अभी रिसेंटली?
पंजाब में
हाँ।
पंजाब में तो अब गर्मी स्टार्ट हो गई।
गर्मी तो दो महीने पहले स्टार्ट हो गई मेरे ख्याल से।
ਇੱਥੇ ਠੰਡ ਹੈ ਤੇ ਉੱਥੇ ਗਰਮੀ ਹੈ। ਤਾਂ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਐਤਕੀ ਅਪ੍ਰੈਲ ਚ ਆਏ ਹਾਂ ਤੇ ਬਰਫ਼ ਲੇਟ ਪਈ ਐਤਕੀ, ਨਹੀਂ ਤੇ ਪਹਿਲਾਂ ਅੱਗੇ ਆਪਣਾ ਜਨਵਰੀ, ਦਸੰਬਰ ਜਨਵਰੀ ਚ ਅੱਗੇ ਪੈ ਜਾਂ ਪੈ ਜਾਂਦੀ ਹੈ।
इस बार बर्फ भी लेट होगी ता करके लेट तक सर्दी रहती है अभी मार्च तक, वरना मार्च में धूप होती है।
ਗੱਲਾਂ ਬਾਤਾਂ ਬਹੁਤ ਕਾਫੀ ਨੇ ਤੇ ਇਹ ਇੱਕ ਵੀਡੀਓ ਆਪਾਂ ਹੋਰ ਬਣਾਵਾਂਗੇ ਇਹਦੇ ਨਾਲ, ਫਾਰਸ ਨਾਲ, ਜਾਂ ਇਹਦੇ ਡੈਡੀ ਆ ਜਾਣਗੇ, ਸਾਡੇ ਅੰਕਲ ਜੀ ਆ ਜਾਣਗੇ ਤੇ ਗੱਲਾਂ ਬਾਤਾਂ ਬਹੁਤ ਨੇ ਹੋਰ ਇੱਥੋਂ, ਪਰ ਦੱਸਣ ਬਾਰੇ ਬਹੁਤ ਕੁਝ ਹੈਗਾ ਸ਼੍ਰੀਨਗਰ ਬਾਰੇ। ਮੈਂ ਕਾਫੀ ਗੱਲਾਂ ਦੱਸਤੀਆਂ ਨੇ ਵੈਸੇ, ਤੇ ਬਾਕੀ ਜੇ ਕੋਈ ਤੈਨੂੰ ਖਾਸ ਗੱਲ ਯਾਦ ਆ ਰਹੀ ਤੇ ਦੱਸ ਦੇ।
ਹੁਣ ਕੋਈ ਗੱਲ ਯਾਦ ਨਹੀਂ ਆ ਰਹੀ ਹੈ, ਕੋਈ ਗੱਲ ਯਾਦ नहीं आई।
ਹੈ ਹਾਂ, और सब ठीक है ना?
ਹੁਣ तो तैयारी का टाइम है, रोजा खोलने का टाइम है अभी तो अभी साइलेंट पे ना
अच्छा ठीक है। एक एक दिन च एक दिन में कितने पांच बार नमाज पढ़ते हो?
हाँ, रोज पढ़ते हैं नमाज, रोज रमजान के बगैर भी तो ऑलमोस्ट नॉर्मल डेज में भी हम नमाज पढ़ते हैं।
हाँ, वैसे भी ਜ- ਰੋਜ਼ੇ ਨਾ ਵੀ ਹੋਣ ਨਾ, ਇਹ ਦੇ ਇੱਕ ਦਿਨ ਵਿੱਚ ਸਭੀ ਲੋਕ ਤਾਂ ਨਹੀਂ ਪੜ੍ਹਦੇ ਹੋਣਗੇ।
देखो, रमजान में तो ऑलमोस्ट नाइन्टी नाइन परसेंट लोग नमाज पढ़ते हैं, क्योंकि रमजान में नमाज कोई नहीं छूटती है किसी से भी।
ਹਾਂ, ਕਹਿੰਦਾ ਵਰਤ ਦੇ ਦਿਨਾਂ 'ਚ ਤਕਰੀਬਨ ਸਾਰੇ ਲੋਕ ਪੜ੍ਹਦੇ ਨੇ, ਪਰ ਅੱਗੇ ਪਿੱਛੇ ਫਿਰ ਕੋਈ ਕੋਈ।
रमजान में जो रमजान के महीने रमजान के महीने ऑलमोस्ट मस्जिदें बुक रहती है, तो जो बाकी नॉर्मल डेज में क्या होता है रमजान के बगैर, तो उनमें ज्यादा कमी होती है नमाज तो नहीं पढ़े।
ਹੂੰ ਇੱਥੇ ਸ਼੍ਰੀਨਗਰ 'ਚ ਨਾ ਜ਼ਿਆਦਾਤਰ ਇਹਨਾਂ ਦੇ ਇਹਨਾਂ ਦੀ ਕਾਸਟ ਦੇ ਲੋਕ ਹੈਗੇ ਨੇ ਮੁਸਲਮਾਨ ਸਾਡੇ ਭਰਾ, ਤੇ ਕਸ਼ਮੀਰੀ ਸਿੱਖ ਵੀ ਹੈਗੇ ਨੇ ਇੱਥੇ, ਕਸ਼ਮੀਰੀ ਸਿੱਖ ਜਿਹੜੇ, ਹਾਂ ਸਾਡੇ ਸਿੱਖ ਭਰਾ ਵੀ ਇੱਥੇ ਕਾਫੀ ਰਹਿੰਦੇ ਨੇ ਜਿਹੜੇ ਕਸ਼ਮੀਰੀ ਸਿੱਖ ਨੇ।
कश्मीरी भी सिख भी है, हाँ, कश्मीरी सरदार भी है यहाँ,
ਤੇ ਬਾਕੀ ਕੰਮ ਕਰਨ ਵਾਸਤੇ ਇੱਥੇ ਯੂਪੀ, ਐਮਪੀ, ਹਰ ਸਟੇਟ ਦੇ ਲੋਕ ਇੱਥੇ ਆਉਂਦੇ ਨੇ।
सारे हर स्टेट से बाहर से लोग आते हैं।
ਹਾਂ, ਬਾਹਰ ਤੋਂ ਤਕਰੀਬਨ ਕੰਮ ਕਰਨ ਵਾਸਤੇ ਆਉਂਦੇ ਨੇ ਤੇ ਵਧੀਆ ਸਾਰਿਆਂ ਦਾ ਕੰਮ ਕਾਰ ਚੱਲਦਾ ਇੱਥੇ। ਮੌਸਮ ਦਾ ਆਪਣਾ ਨਜ਼ਾਰੇ ਨੇ ਇੱਥੇ, ਹਨਾ।
नहीं, अब मौसम के नज़ारे होंगे क्योंकि अभी समर आ गया तो समर में ठीक रहता है सारा।
मैं पहले बोल रहा था, मैं इनको गर्मी महसूस होती है, पीछे एसी लगा है, एसी भी चला लेते हैं, पंखा हमको तो हम तो पंखे के बिना ही रह जाते हैं।
हाँ, इधर तो
ਇਹ ਠੰਡ 'ਚ ਰਹਿਣਾ ਹਿਲੇ ਹੋਏ ਨੇ ਨਾ, ਇਹਨਾਂ ਨੂੰ ਗਰਮੀ ਜ਼ਿਆਦਾ ਮਹਿਸੂਸ ਹੁੰਦੀ ਹੈ।
गर्मी में हो जाता है धूप, यहाँ की धूप और वहाँ की धूप में बहुत फर्क है। यहाँ की धूप जो धूप की ना, देखो असल में क्या चीज़ है, यहाँ ह्यूमिडिटी नहीं है, बाहर ह्यूमिडिटी होती है, उस वजह से सूरज की किरणें नहीं ना चुभती नहीं है इसमें स्किन पे।
ਮੈਂ ਮੈਂ ਇਹਨੂੰ ਕਹਿ ਰਿਹਾ ਸੀ, ਮੈਂ ਕਿਹਾ ਇੱਥੇ ਠੰਡ ਹੈ, ਹਲੇ ਵੀ ਠੰਡ ਹੈ, ਕਹਿੰਦੇ ਲੈ ਗਰਮੀ ਆ ਗਈ, ਗਰਮੀ ਆ ਗਈ। ਹੂੰ ਹੂੰ
तो यहाँ क्या होता है, जो धूप होती है ये तेज होती है यहाँ की, क्योंकि।
ਫਾਰਸ ਨੂੰ ਕਿਸੇ ਨੇ ਆਵਾਜ਼ ਮਾਰ ਲਈ ਬਾਹਰੋਂ ਤੇ ਉਹ ਬਾਹਰ ਚਲਾ ਗਿਆ। ਕਹਿੰਦਾ ਫਿਰ ਗੱਪ- ਫਿਰ ਕਿਸੇ ਦਿਨ ਵੀਡੀਓ ਹੋਰ ਬਣਾਵਾਂਗੇ, ਗੱਲਾਂ ਬਾਤਾਂ ਕਹਿੰਦਾ ਕਾਫੀ ਨੇ ਤੇ ਡਿਟੇਲ 'ਚ ਕਹਿੰਦਾ ਫਿਰ ਗੱਲਬਾਤ ਕਰਾਂਗੇ। ਹੁਣ ਵੀ ਵੀਡੀਓ ਵੈਸੇ ਕਾਫੀ ਲੰਮੀ ਹੋ ਗਈ ਏ ਤੇ ਵੀਡੀਓ ਦੇ ਇੱਥੇ ਹੀ ਹੁਣ ਮੈਂ ਸਮਾਪਤੀ ਕਰਨ ਲੱਗਾ। ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ, ਤਾਂ ਕਿ ਅੱਗੇ ਤੋਂ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਤੁਹਾਡੇ ਵਾਸਤੇ ਅਸੀਂ ਵੀਡੀਓ ਬਣਾਉਂਦੇ ਰਹੀਏ। ਤੇ ਹੁਣ ਕਿਸੇ ਅਗਲੀ ਵੀਡੀਓ ਵਿੱਚ ਛੇਤੀ ਮਿਲਾਂਗੇ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।